ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal Love Farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਦੋਸਤੋ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਸੋ ਅੱਜ ਦੀ ਵੀਡੀਓ ਦੋਸਤੋ, ਪਿੰਡ ਭੋਡੀਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਪੈਂਦਾ। ਜੋ ਸਾਹਮਣੇ ਸਕਰੀਨ ਤੇ ਨਗ ਦਿਖਾਈ ਦੇ ਰਿਹਾ ਦੋਸਤੋ, ਪੰਜ ਨਗ ਆ ਦੋਸਤੋ, ਪੰਜੇ ਤਾਂ ਨਗ ਸੇਲ ਆ, ਜਿਨ੍ਹਾਂ ਵਿੱਚੋਂ ਦੋ ਤੋਕੜ ਗੱਭਣਾਂ ਚੈੱਕ ਪਾਸ, ਇੱਕ ਸੱਜਰਾਂ ਚ ਆ ਗਈ ਝੋਟੀ ਦੋਸਤੋ, ਇੱਕ ਥੋੜੀ ਤੋਕੜ ਆ ਦੋਸਤੋ ਝੋਟੀ, ਇੱਕ nilravi ਦਾ ਮੇਲ ਕਾਫ ਕੱਟਾ ਜੋ ਤੁਹਾਨੂੰ ਦਿਖਾ ਰਹੇ ਆ। ਜੋ ਨੰਬਰ ਆ ਮਾਲਕ ਵੀ ਦਾ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਜੇ ਕਿਸੇ ਵੀ ਦੋਸਤ ਮਿੱਤਰ ਨੇ ਕਿਸੇ ਵੀ ਨਗ ਦੀ ਖਰੀਦਦਾਰੀ ਕਰਨੀ ਆ ਤਾਂ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਜੋ ਐਡਰੈਸ ਆ ਤੁਹਾਨੂੰ ਦੱਸਤਾ। ਇੱਧਰ ਤੁਹਾਨੂੰ ਨਗ ਦੀ ਡਿਟੇਲ ਕਰਦੇ ਆ ਸਾਂਝੀ ਦੋਸਤੋ, ਵਪਾਰਕ ਲਾਈਨ ਦਾ ਕੰਮ ਆ। ਜੋ ਸਾਹਮਣੇ ਸਕਰੀਨ ਤੇ ਮੱਝ ਚੱਲਦੀ ਹੈ ਦੋਸਤੋ, ਇਹ ਆਪਦਾ ਸੂਆ ਤੁਸੀਂ ਤੀਜਾ ਲਾ ਲਓ ਚਾਹੇ ਚੌਥਾ ਲਾ ਲੇ, ਆਪਦੇ ਸਮਝ ਮੁਤਾਬਕ ਚੈੱਕ ਕਰ ਸਕਦੇ ਹੋ। ਤੁਹਾਨੂੰ ਨੇੜੇ ਤੋਂ ਚੈੱਕ ਕਰਾਉਂਦੇ ਆ। ਸਿੰਗ ਕੁਆਲਿਟੀ ਚੈੱਕ ਕਰ ਲਓ ਦੋਸਤੋ, ਬੂਥ ਵਗੈਰਾ ਚੈੱਕ ਕਰ ਲਓ। ਅਡਰ ਕੁਆਲਿਟੀ ਚੈੱਕ ਕਰ ਲਓ ਦੋਸਤੋ। ਥਣਾਂ ਦੀ ਬਣਤਰ ਆ ਜੋ ਤੁਹਾਡੇ ਸਾਹਮਣੇ, ਚਾਰੇ ਥਣ ਬਿੱਥੀ ਤੇ ਆ ਦੋਸਤੋ ਲੱਗਿਆ ਵਧੀਆ। ਬੇਲ ਬਾਡੀ ਚੰਗੀ ਆ ਦੋਸਤੋ, ਹੈਵੀ ਆ। 4.5 ਮਹੀਨੇ ਦੇ ਚੈੱਕ ਪਾਸ ਆ। ਦੁੱਧ ਇੱਕ ਡੰਗ ਹੀ ਆ ਦੋਸਤੋ ਮਿਲਦੀ, 4 ਤੋਂ 4.5 ਲੀਟਰ ਦੁੱਧ ਆ। ਜੋ ਰੇਟ ਪ੍ਰਾਈਸ ਆ ਦੋਸਤੋ, ਮੁੱਲ ਕੋਈ ਚਾਹੇ 62 ਕਰਾ ਲੇ 61 ਕਰਾ ਲੇ, ਆਪਾਂ 60,500 ਦੀ ਤੁਹਾਨੂੰ ਮੱਝ ਦੇ ਦਾਂਗੇ। ਆਹ ਚੈੱਕ ਕਰ ਲਓ ਦੋਸਤੋ, ਇੱਧਰ ਦੀ ਦੂਸਰੇ ਵਾਲੀ ਬਾਡੀ ਬਣਤਰ ਚੈੱਕ ਕਰ ਲਓ, ਚੰਗੀ ਵਜਨਦਾਰ ਆ। ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ। ਅਡਰ ਕੁਆਲਿਟੀ ਚੈੱਕ ਕਰ ਲਓ। 3.5 ਮਹੀਨੇ ਦੀ ਚੈੱਕ ਪਾਸ ਆ ਦੋਸਤੋ। ਇੱਕ ਡੰਗ ਮਿਲ ਜੇ ਦੋਸਤੋ, 2 ਤੋਂ 2.5 3 ਕੁ ਲੀਟਰ ਦੇ ਦੁੱਧ ਹੈਗਾ ਗੇਟ 'ਚ। ਤੇ ਆਪਣੇ ਕੋਲ ਟੀਕਾ ਲਗਵਾਇਆ ਦੋਸਤੋ, ਕੱਲ੍ਹ ਹੀ ਮਾਲ ਆਇਆ, ਸਾਰਾ ਨਵਾਂ ਮਾਲ ਆਇਆ। ਜੋ ਇਹਦਾ ਪ੍ਰਾਈਜ਼ ਆ 60,000 ਦੀ ਦੇ ਦਾਂਗੇ ਦੋਸਤੋ। ਤੀਸਰਾ ਨਗ ਆਹ ਦੇਖ ਲਓ, ਚੈੱਕ ਕਰ ਲਓ ਫੇਸ ਕੁਆਲਿਟੀ।
ਬੱਚਾ ਹੈ ਨਹੀਂ ਦੋਸਤੋ, ਬੱਚਾ ਮਰ ਗਿਆ ਸੀ। ਪਿੱਠ ਪੁੜਾ ਚੈੱਕ ਕਰ ਲਓ, ਅਡਰ ਕੁਆਲਿਟੀ ਚੈੱਕ ਕਰ ਲਓ, ਥਣ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ। ਦੁੱਧ 7 ਤੋਂ 8 ਲੀਟਰ ਹੈਗਾ ਦੋਸਤੋ। ਬਾਡੀ ਢਾਂਚਾ ਤੁਸੀਂ ਖੁਦ ਚੈੱਕ ਕਰ ਲਿਆ। ਬਣੀ ਨਹੀਂ ਦੋਸਤੋ, ਬੱਚਾ ਮਰ ਗਿਆ ਸੀ, ਸੱਜਰਾਂ 'ਚ ਹੁੰਦੀ ਆ। ਤੇ ਅੱਜ ਇਹ AI ਲਈ ਹੀਟ 'ਚ ਦੋਸਤੋ, ਤਾਰਾਂ ਦਿੰਦੀ ਆ। ਤੁਸੀਂ ਆਪਦੇ ਜੇ ਕਿਸੇ ਨੇ ਵੀ ਖਰੀਦਦਾਰੀ ਕਰਨੀ ਆ, ਕਰਕੇ ਟੀਕਾ ਵਗੈਰਾ ਜੋ ਵੀ ਜਾਂ ਕ੍ਰੋਸਿੰਗ ਕਰਵਾਉਣੀ ਕਰਵਾ ਸਕਦੇ ਹੋ। ਤੇ ਜਿਹੜਾ ਇਹਦਾ ਮੁੱਲ ਆ, ਦੇਣ ਲੈਣ 52,000 ਰੁਪਇਆ ਦੋਸਤੋ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਇੱਕ ਤੁਹਾਨੂੰ ਦੋਸਤੋ ਪੂਰਾ ਟੌਪ ਨਗੀਨਾ ਦਿਖਾਉਣਾ ਆ, ਚੈੱਕ ਕਰ ਲਓ। ਪਹਿਲਾਂ ਝੋਟੀ ਦਾ ਕੱਦ ਦੇਖੋ, ਪੂਰਾ ਉੱਚੀ ਲੰਮੀ ਕੱਦ ਦੀ ਤੇ ਹਾਈਟ ਲੰਬਾਈ ਪੱਖੋਂ ਕਿਸੇ ਪੱਖੋਂ ਯਾਤਰੋਂ ਦੀ ਝੋਟੀ। ਤੇ ਬਾਕੀ ਤੁਹਾਨੂੰ ਨੇੜ ਤੋਂ ਫੇਸ ਕੁਆਲਿਟੀ ਚੈੱਕ ਕਰਾ ਦਿੰਦੇ ਆ। ਕੁੰਡਾ ਸਿੰਗ ਆ, ਚੰਗੀ ਹੈਵੀ ਵੇਟ ਦੀ ਆ। ਅਡਰ ਕੁਆਲਿਟੀ ਚੈੱਕ ਕਰਾ ਦਿੰਦੇ ਆ, ਪਿੱਛੇ ਤੋਂ ਚੈੱਕ ਕਰ ਲਓ ਦੋਸਤੋ। ਇਹ ਵੀ ਅੱਜ ਦੋਸਤੋ ਹੀਟ ਚ ਤਾਰਾਂ ਕਰੀ ਜਾਂਦੀ ਆ। ਤੇ ਇਹਦੇ ਮਗਰ ਬੱਚਾ ਆ, ਤੁਸੀਂ ਚੈੱਕ ਕਰ ਸਕਦੇ ਵੀ ਕਿੰਨੇ ਕੁ ਟਾਈਮ ਦੀ ਸੂਈ ਆ, ਅੰਦਾਜ਼ਾ ਲਗਾ ਲਓ। ਮਗਰ ਕੱਟੀ ਆ, 2.5 ਮਹੀਨੇ ਦੇ ਗੇੜ ਤੋਂ ਸੂਈ ਆ। ਥੋੜੀ ਜਿਹੀ ਸੇਵਾ ਵਾਲੇ ਘਰੋਂ ਨਹੀਂ ਸੀ ਆਈ। ਦੁੱਧ ਵੀ ਵੱਧ ਜੂ। ਬਾਕੀ ਤੁਸੀਂ ਜੋ ਆਪਦੇ ਢੰਗ ਨਾਲ ਕ੍ਰਾਸ ਕਰਾਉਣੀ ਆ ਜਾਂ ਟੀਕਾ ਵਗੈਰਾ ਭਰਾਉਣਾ, ਭਰਵਾ ਸਕਦੇ ਆ। ਅੱਜ ਹੀਟ 'ਚ ਤੇ ਇਸ ਟਾਈਮ 5 ਲੀਟਰ ਦੁੱਧ ਆ ਦੋਸਤੋ ਇਹਦੇ ਥੱਲੇ, 5 ਹੋ ਜੇ 5.5 ਹੋ ਜੇ, ਇੰਨਾ ਕੁ ਦੁੱਧ ਆ ਦੋਸਤੋ ਇਹਦੇ ਥੱਲੇ। ਦੋਹੇ ਡੰਗ ਮਿਲਦੀ ਆ ਕੱਟੀ ਦੇ, ਸੀਲ ਸਲੱਗ ਪੂਰੀ ਆ ਦੋਸਤੋ। ਜਿਹੜਾ ਮੁੱਲ ਆ ਦੋਸਤੋ, ਕੋਈ 70 ਕਰਾ 68 ਕਰਵਾ ਲੇ, 65,000 ਦੀ ਆਪਾਂ ਹਾਂ ਨਹੀਂ ਆ। ਟੌਪ ਨਗੀਨਾ ਦੋਸਤੋ। ਤੇ ਬਾਕੀ ਆਹ ਦੇਖ ਲਓ ਤੁਸੀਂ ਇੱਧਰ ਮੇਲ ਕੱਪ ਕੱਟਾ nilravi ਦਾ, ਅੱਖ ਮਨਕਣੀ ਆ, ਚੈੱਕ ਕਰ ਸਕਦੇ ਹੋ। ਸਿੰਗ ਮੋੜਦਾ ਹੁੰਦਾ ਦੋਸਤੋ, ਕੁੰਡੇ ਕਰਦਾ ਹੁੰਦਾ। ਉਮਰ ਆ ਇਹਦੀ ਲਗਭਗ 1.5 ਸਾਲ ਤੋਂ ਉੱਪਰ ਆ, 2 ਸਾਲ ਦੇ ਨੇੜੇ। ਜੋ ਨਿਸ਼ਾਨੀਆਂ nilravi ਦੀਆਂ ਤਕਰੀਬਨ ਸਾਰੀਆਂ ਕਵਰ ਕਰਦਾ, ਚਾਰੇ ਖੁਰ, ਬੂਥ, ਅੱਖਾਂ ਵਗੈਰਾ ਦੇਖ ਲਓ ਦੋਸਤੋ, ਫੇਸ ਕੁਆਲਿਟੀ ਨੀਚੇ ਤੱਕ ਦੋਸਤੋ ਆ ਦੇਖ ਲਓ।
ਟੈਸਟੀਕਲ ਦਿਖਾ ਦਿੰਨੇ ਆ ਦੋਸਤੋ, ਚੈੱਕ ਕਰ ਲਓ, ਚੰਗੇ ਟੈਸਟੀਕਲ ਹੁੰਦਾ। ਜੇ ਕਿਸੇ ਵੀ ਦੋਸਤ ਮਿੱਤਰ ਨੇ ਘਰੇ ਝੋਟਾ ਤਿਆਰ ਕਰਨਾ ਤਾਂ ਵਧੀਆ ਤਿਆਰ ਹੋ ਜਾਊਗਾ ਦੋਸਤੋ। ਜਿਹਦਾ ਮੁੱਲ ਆ, ਮੁੱਲ ਕਿੰਨਾ ਮਰਜ਼ੀ ਕਰਵਾ ਲਓ, 35 ਕਰਵਾ ਲਓ, 34 ਕਰਵਾ ਲਓ, ਜਿਸ ਨੂੰ 31,000 ਆ ਦੋਸਤੋ। ਜੇ ਕਿਸੇ ਵੀ ਦੋਸਤ ਮਿੱਤਰ ਨੇ ਕਿਸੇ ਵੀ ਨਗ ਬਾਰੇ ਖਰੀਦਦਾਰੀ ਕਰਨੀ ਆ ਤਾਂ ਗੱਲਬਾਤ ਆ ਜੋ ਸਕਰੀਨ ਤੇ ਲਗਾਤਾਰ ਨੰਬਰ ਚੱਲਦਾ ਰਹੂਗਾ, ਕਰ ਸਕਦੇ ਹੋ। ਤਦ ਤੱਕ ਲਈ ਦੋਸਤੋ ਮਿਲਦੇ ਇੱਕ ਨਵੀਂ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਦੋਸਤੋ।